ਈਟੀਟੀ ਅਧਿਆਪਕਾਂ ਨੇ ਆਪਣੀ ਡੈਪੂਟੇਸ਼ਨ ਰੱਦ ਕਰਨ ਦੀ ਮੰਗ ਨੂੰ ਲੈ ਕੇ ਸਿੱਖਿਆ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੀ barnala ਸਥਿਤ ਰਿਹਾਇਸ਼ ਦੇ ਬਾਹਰ ਧਰਨਾ ਦਿੱਤਾ ਹੋਇਆ। ਬੇਸ਼ੱਕ ਸਿੱਖਿਆ ਮੰਤਰੀ ਧਰਨਾ ਦੇ ਰਹੇ ਅਧਿਆਪਕਾਂ ਨੂੰ ਮਿਲੇ, ਪਰ ਬੀਡੀਓ ਐਲੀਮੈਂਟਰੀ ਦੀ ਡਿਊਟੀ ਲਗਾ ਕੇ ਆਪ ਚਲੇ ਗਏ, ਪਰ ਧਰਨਾਕਾਰੀ ਅਧਿਆਪਕ ਤੇ ਅਧਿਆਪਕਾਵਾਂ ਪੂਰਾ ਦਿਨ ਕੜਕਦੀ ਧੁੱਪ 'ਚ ਆਪਣੇ ਬੱਚਿਆਂ ਸਮੇਤ ਧਰਨੇ ਤੇ ਬੈਠੇ ਰਹੇ। ਧਰਨਾਕਾਰੀਆਂ ਨੇ ਦੋਸ਼ ਲਗਾਇਆ ਕਿ aam aadmi party ਦੇ ਮੰਤਰੀ ਵੀ ਰਵਾਇਤੀ ਸਿਆਸੀ ਪਾਰਟੀਆਂ ਵਾਂਗ ਲਾਰੇ ਲਗਾਉਣ ਦੀ ਨੀਤੀ ਅਪਣਾਉਣ ਲੱਗੀ ਹੈ, ਜਦਕਿ ਸਰਕਾਰ ਬਣਨ ਤੋਂ ਪਹਿਲਾਂ ਇਹੀ ਆਪ ਆਗੂ ਲੋਕਾਂ ਦੀਆਂ ਮੁਸ਼ਕਲਾਂ ਉਹਨਾਂ ਦੇ ਆਪਣੇ ਸ਼ਹਿਰ ਤੇ ਕਸਬਿਆਂ 'ਚ ਹੱਲ ਕੀਤੀਆਂ ਜਾਇਆ ਕਰਨਗੀਆਂ ਦੇ ਦਾਅਵੇ ਕਰਦੇ ਸਨ।
ਸਰ, ਮੇਰਾ ਨਾਮ ਕੁਲਵਿੰਦਰ ਕੌਰ ਹੈ ਜੀ। ਅਸੀਂ ਕਿਸੇ ਜਥੇਬੰਦੀ ਤੋਂ ਨਹੀਂ, ਕੁਛ ਨਹੀਂ ਜੀ। ਅਸੀਂ ਇੱਕ ਆਮ ਅਧਿਆਪਕ ਆਏ ਹਾਂ ਜੀ, ਜਿਨ੍ਹਾਂ ਦੀਆਂ ਬਦਲੀਆਂ ਹੋਈਆਂ ਸੀ, ਹੋਈਆਂ ਨੂੰ ਇੱਕ ਸਾਲ ਹੋ ਗਿਆ ਗਾ ਸਰ, ਪਰ ਸਾਨੂੰ ਦੂਜੇ ਜ਼ਿਲ੍ਹਿਆਂ ਵਿੱਚ ਦੋ ਸੌ ਤੋਂ ਤਿੰਨ ਸੌ ਕਿਲੋਮੀਟਰ ਤੇ ਵਾਪਸ ਬੁਲਾਇਆ ਗਿਆ ਹੈ, ਇਹ ਕਹਿ ਕੇ ਕਿ ਤੁਸੀਂ ਜਦੋਂ ਤੱਕ ਨਵੀਂ ਭਰਤੀ ਨਹੀਂ ਹੁੰਦੀ ਉਦੋਂ ਤੱਕ ਤੁਸੀਂ ਇੱਥੇ ਹੀ ਡਿਊਟੀ ਕਰੋਗੇ। ਸਾਡੀਆਂ ਤਨਖਾਹਾਂ, ਸਾਡਾ ਆਨਲਾਈਨ ਰਿਕਾਰਡ, ਸਾਡੀਆਂ ਇਲੈਕਸ਼ਨ ਡਿਊਟੀਆਂ ਸਾਡੇ ਨਵੇਂ ਜ਼ਿਲ੍ਹਿਆਂ ਵਿੱਚ ਲੱਗੀਆਂ ਹੋਈਆਂ ਗੀਆਂ ਜੀ। ਸਾਨੂੰ ਇਕੱਤੀ ਮਾਰਚ ਨੂੰ ਕਿਹਾ ਸੀ ਕਿ ਤੁਹਾਨੂੰ ਅਸੀਂ ਫਾਰਗ ਕਰ ਦੇਵਾਂਗੇ, ਪਰ ਨਹੀਂ ਕੀਤਾ ਗਿਆ, ਜਿਹਦੇ ਤੋਂ ਸਿੱਖਿਆ ਵਿਭਾਗ ਮੁੱਕਰਿਆ ਹੈ ਜੀ। ਸਾਡੀ ਮੰਗ ਇਹ ਹੈ ਸਰ ਕਿ ਸਾਡੀਆਂ ਡੈਪੂਟੇਸ਼ਨਾਂ ਗੀਆਂ ਜਿਹੜੀਆਂ ਆਰਜੀ ਪ੍ਰਬੰਧ ਲਾਏ ਗਏ ਆ, ਇਹਨਾਂ ਨੂੰ ਤੁਰੰਤ ਕੈਂਸਲ ਕੀਤਾ ਜਾਵੇ, ਸਾਨੂੰ ਸਾਡੇ ਜ਼ਿਲ੍ਹਿਆਂ ਵਿੱਚ ਪਹੁੰਚਾਇਆ ਜਾਵੇ, ਕਿਉਂਕਿ ਇੱਕ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਨਵਾਂ ਸੈਸ਼ਨ ਸਟਾਰਟ ਹੋਇਆਗਾ ਜੀ। ਅਸੀਂ ਉੱਥੇ ਜਾਣਾ ਚਾਹੁੰਦੇ ਹਾਂ। ਉੱਥੇ ਵੀ ਅਧਿਆਪਕਾਂ ਦੀ ਘਾਟ ਹੈ ਜੀ, ਜਿੱਥੇ ਸਾਡੀ ਬਦਲੀ ਹੋਈ ਸੀ, ਕਿਉਂਕਿ ਸਾਡੀ ਬਦਲੀ ਖਾਲੀ ਅਸਾਮੀਆਂ ਤੇ ਹੀ ਹੋਈ ਸੀਗੀ, ਉੱਥੇ ਟੀਚਰ ਨਹੀਂ ਹੈਗੇ ਗੇ। ਕਿ ਭਗਵੰਤ ਮਾਨ ਸੀ ਐਮ ਸਾਹਿਬ ਦੀ ਜੋ ਸਿੱਖਿਆ ਨੀਤੀ ਹੈਗੀ ਹੈ ਜੀ, ਉਹਦੇ ਵਿੱਚ ਉਹਨਾਂ ਬੱਚਿਆਂ ਦੀ ਸਿੱਖਿਆ ਸਿੱਖਿਆ ਨਹੀਂ ਹੈਗੀ ਕਿ ਜਿੱਥੇ ਸਾਡੀ ਜਿੱਥੇ ਅਸੀਂ ਪਹੁੰਚ ਹੀ ਨਹੀਂ ਪਾਏ ਹੈਗੇ ਕਿ ਜੇ ਇਹਨਾਂ ਬੱਚਿਆਂ ਦੀ ਸਿੱਖਿਆ ਇਹਨਾਂ ਨੂੰ ਪਿਆਰੀ ਹੈਗੀ ਹੈ ਤਾਂ ਉਹ ਵੀ ਇਹਨਾਂ ਦੇ ਹੀ ਬੱਚੇ ਨੇ, ਉਹ ਵੀ ਪੰਜਾਬ ਦੇ ਹੀ ਬੱਚੇ ਨੇ, ਜਿਨ੍ਹਾਂ ਨੂੰ ਅਸੀਂ ਉੱਥੇ ਜਾ ਕੇ ਸਿੱਖਿਅਤ ਕਰਨਾ ਜੀ। ਸਰ, ਬਹੁਤ ਵਾਰੀ ਅਸੀਂ ਮੰਗ ਪੱਤਰ ਦਿੱਤੇ ਹੈਗੇ ਆ ਜੀ। ਪਿਛਲੇ ਇੱਕ ਸਾਲ ਤੋਂ ਮਾਰਚ ਬਾਈ ਨੂੰ ਸਾਡੀ ਸਾਰਿਆਂ ਦੀ ਟਰਾਂਸਫਰ ਹੋਈ ਸੀ ਜੀ, ਜਾਂ ਉਸ ਤੋਂ ਬਾਅਦ ਦੂਸਰਾ ਤੀਸਰਾ ਗੇੜ ਚਲਾਇਆ ਗਿਆ, ਸਾਰਿਆਂ ਦੀਆਂ ਸਾਡੀਆਂ ਬਦਲੀਆਂ ਹੋਈਆਂ ਗਈਆਂ। ਉਸ ਤੋਂ ਬਾਅਦ ਸਾਨੂੰ ਵਾਪਸ ਆਰਜੀ ਪ੍ਰਬੰਧ ਤੇ ਇਹ ਕਹਿ ਕੇ ਬੁਲਾਇਆ ਗਿਆ ਸੀ ਕਿ ਨਵੰਬਰ ਦੇ ਵਿੱਚ ਇੱਕ ਨੈਸ ਦਾ ਪੇਪਰ ਹੋਣਾ ਹੈ, ਤੁਸੀਂ ਉਦੋਂ ਤੱਕ ਇੱਥੇ ਰਹਿ ਜਾਓ, ਉਸ ਤੋਂ ਬਾਅਦ ਅਸੀਂ ਤੁਹਾਨੂੰ ਫਾਰਗ ਕਰ ਦਾਂਗੇ। ਨੈਸ ਦਾ ਪੇਪਰ ਅਸੀਂ ਜੀ ਜਾਨ ਨਾਲ ਬੱਚਿਆਂ ਨੂੰ ਤਿਆਰੀ ਕਰਵਾ ਕੇ ਅਸੀਂ ਪੇਪਰ ਦਵਾਇਆ ਗਾ ਜੀ। ਉਸ ਤੋਂ ਬਾਅਦ ਅਸੀਂ ਗਏ, ਇਹਨਾਂ ਨੂੰ ਮੰਗ ਪੱਤਰ ਦਿੱਤੇ, ਪਰ ਇਹਨਾਂ ਨੇ ਨਹੀਂ ਮੰਨੇ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਤੁਹਾਨੂੰ ਇਕੱਤੀ ਮਾਰਚ ਤੋਂ ਬਾਅਦ ਅਸੀਂ ਫਾਰਗ ਕਰ ਦੇਵਾਂਗੇ, ਪਰ ਇਕੱਤੀ ਮਾਰਚ ਤੋਂ ਪਹਿਲਾਂ ਅਸੀਂ ਮੰਗ ਪੱਤਰ ਦੇਣੇ ਸ਼ੁਰੂ ਕਰਤੇ ਸੀ ਜੀ ਕਿ ਸਾਡਾ ਇਕੱਤੀ ਮਾਰਚ ਤੱਕ ਸਾਨੂੰ ਫਾਰਗ ਕੀਤਾ ਜਾਵੇ, ਆਪਦਾ ਪ੍ਰਬੰਧ ਕਰ ਲਿਆ ਜਾਵੇ, ਪਰ ਇਹਨਾਂ ਨੇ ਨਹੀਂ ਕੀਤਾ ਜੀ। ਅਸੀਂ ਅੱਜ ਵੀ ਈ ਐਮ ਸਾਹਿਬ ਨਾਲ ਗੱਲ ਹੀ ਕਰਨ ਆਏ ਸੀ, ਬਟ ਇਹਨਾਂ ਨੇ ਸਾਨੂੰ ਧਰਨਾ ਲਾਉਣ ਲਈ ਮਜਬੂਰ ਕਰਤਾ। ਸਰ, ਸਿੱਖਿਆ ਮੰਤਰੀ ਸਾਹਿਬ ਆਏ ਸੀਗੇ, ਸਾਨੂੰ ਮਿਲੇ ਮਿਲੇ ਹੈਗੇ ਆ, ਬਾਹਰ ਆਏ ਨੇ, ਸਾਡੀ ਗੱਲ ਸੁਣੀ ਹੈ ਜੀ, ਬਟ ਗੱਲ ਸੁਣਨ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਭਰੋਸਾ ਨਹੀਂ ਦਿੱਤਾ। ਕਹਿੰਦੇ ਜੇ ਆਪਦੀ ਮੰਗ ਮਨਵਾਉਣੀ ਹੈ ਚੰਡੀਗੜ੍ਹ ਆ ਜਾਓ। ਸੀ ਐਮ ਸਾਹਿਬ ਦੁਆਰਾ ਸਾਨੂੰ ਇਹ ਕਿਹਾ ਗਿਆ ਸੀ ਕਿ ਜਿਹੜੇ ਵੀ ਤੁਹਾਡੇ ਮਸਲੇ ਹੋਣਗੇ ਉਹ ਇੱਥੇ ਮੁਹੱਲਿਆਂ ਤੋਂ, ਵਾਰਡਾਂ ਤੋਂ, ਪਿੰਡਾਂ ਤੋਂ ਸ਼ੁਰੂ ਹੋਣਗੇ, ਇੱਥੇ ਹੀ ਹੱਲ ਹੋਣਗੇ, ਤੁਹਾਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ। ਪਰ ਤੁਹਾਡੇ ਸਾਹਮਣੇ ਹੈ ਜੀ, ਸਾਨੂੰ ਈ ਐਮ ਸਾਹਿਬ ਖੁਦ ਆਪਣੇ ਮੂੰਹ ਨਾਲ ਕਹਿ ਕੇ ਗਏ ਆ ਕਿ ਚੰਡੀਗੜ੍ਹ ਆ ਜਾਓ, ਉੱਥੇ ਤੁਹਾਡਾ ਮਸਲਾ ਹੱਲ ਹੋ ਜਾਊਗਾ।
ਸਰ, ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ।
ਸਰ, ਸਾਡਾ ਅੱਜ ਦਾ ਧਰਨਾ ਸੀ ਜਿਹੜਾ ਸਾਡੇ ਜ਼ਿਲ੍ਹੇ ਅ, ਸਾਡੀ ਜਿਹੜੀ ਬਦਲੀਆਂ ਹੋਈਆਂ ਹੋਈਆਂ ਨੇ, ਡੈਪੂਟੇਸ਼ਨ ਆਰਜੀ ਲਗਾਈਆਂ ਗਈਆਂ ਨੇ, ਉਸ ਸੰਬੰਧੀ ਸਾਡੀ ਫਾਰਗੀ ਨਹੀਂ ਕੀਤੀ ਜਾ ਰਹੀ। ਉਸ ਸੰਬੰਧੀ ਅਸੀਂ ਅੱਜ ਪੱਕੇ ਤੌਰ ਤੇ ਧਰਨਾ ਲਗਾਇਆ ਜੀ। ਸਰ, ਡੀਓ ਸਾਹਿਬ ਅੱਜ ਸਾਡੇ ਧਰਨੇ ਵਿੱਚ ਪਹੁੰਚੇ ਸੀ ਆਸ਼ਵਾਸਨ ਦੇਣ ਲਈ। ਸਾਡੀਆਂ ਕੋਈ ਚਾਰ ਮੁੱਖ ਮੰਗਾਂ ਸੀਗੀਆਂ, ਜਿਨ੍ਹਾਂ ਤੇ ਉਹਨਾਂ ਨੇ ਸਹਿਮਤੀ ਪ੍ਰਗਟਾਈ ਹੈ। ਸਿੱਖਿਆ ਮੰਤਰੀ ਜੀ ਨੇ ਉਹਨਾਂ ਦੀ ਡਿਊਟੀ ਲਗਾਈ ਸੀ, ਸਿੱਖਿਆ ਮੰਤਰੀ ਜੀ ਨੇ ਉਹਨਾਂ ਦੀ ਡਿਊਟੀ ਲਗਾਈ ਹੈ। ਸਾਡੇ ਚਾਰੋਂ ਮੰਗਾਂ ਤੇ ਉਹਨਾਂ ਨੇ ਸਹਿਮਤੀ ਪ੍ਰਗਟਾਈ ਹੈ। ਚਾਰੋਂ ਮੰਗਾਂ ਨੂੰ ਜਾਇਜ਼ ਮੰਨਿਆ ਗਿਆ ਜੀ ਉਹਨਾਂ ਵੱਲੋਂ। ਡੀਓ ਸਾਹਿਬ ਵੱਲੋਂ ਆਸ਼ਵਾਸਨ ਦਿੱਤਾ ਗਿਆ ਮੀਟਿੰਗ ਦਾ, ਪਰ ਕਾਫੀ ਲੰਮੇ ਸਮੇਂ ਤੋਂ ਮੀਟਿੰਗਾਂ ਕਰ ਕਰਕੇ ਪਰ ਮੀਟਿੰਗਾਂ 'ਚ ਸਾਨੂੰ ਕੁਝ ਨਹੀਂ ਪੱਲੇ ਪਿਆ। ਅਗਰ ਸਾਡੇ ਸਾਰੀਆਂ ਮੰਗਾਂ ਜਾਇਜ਼ ਨੇ, ਸਾਡੀਆਂ ਚਾਰ ਮੁੱਖ ਮੰਗਾਂ ਨੇ। ਇੱਕ ਤਾਂ ਟੀਚਰਲੈਸ ਸਕੂਲ, ਟੀਚਰਲੈਸ ਸਕੂਲ ਤੋਂ ਇਲਾਵਾ ਬਾਕੀ ਸਾਰੇ ਰਹਿੰਦੇ ਸਾਥੀਆਂ ਦੀਆਂ ਫਾਰਗੀਆਂ ਕੀਤੀਆਂ ਜਾਣ ਜੋ ਵੀ ਡੈਪੂਟੇਸ਼ਨ ਤੇ ਨੇ। ਨੰਬਰ ਦੋ, ਜਿੱਥੇ ਈਜੀਐਸ ਜਾਂ ਸਿੱਖਿਆ ਪ੍ਰੋਵਾਈਡਰ ਨੇ ਪਲੱਸ ਉਹਦੇ ਨਾਲ ਰੈਗੂਲਰ ਟੀਚਰ ਹੈ, ਈਜੀਐਸ ਜਾਂ ਸਿੱਖਿਆ ਪ੍ਰੋਵਾਈਡਰ ਨੂੰ ਪੂਰਨ ਟੀਚਰ ਮੰਨ ਕੇ ਰੈਗੂਲਰ ਅਧਿਆਪਕ ਨੂੰ ਫਾਰਗ ਕੀਤਾ ਜਾਵੇ। ਨੰਬਰ ਤਿੰਨ, ਜਿੱਥੇ ਸਿੰਗਲ ਟੀਚਰ ਹੈ, ਸਿੰਗਲ ਟੀਚਰ ਦੀ ਜਗ੍ਹਾ ਤੇ ਜ਼ਿਲ੍ਹੇ ਦੇ ਵਿੱਚੋਂ ਬਦਲਵਾ ਪ੍ਰਬੰਧ ਕਰਕੇ, ਜਿਵੇਂ ਕਿ ਸਾਡੀਆਂ ਜੁਆਇਨਿੰਗਾਂ ਤੋਂ ਪਹਿਲਾਂ ਇਹਨਾਂ ਕੀਤਾ ਹੋਇਆ ਸੀ, ਬਦਲਵਾ ਪ੍ਰਬੰਧ ਕਰਕੇ ਤੁਰੰਤ ਫਾਰਗ ਕੀਤਾ ਜਾਵੇ। ਨੰਬਰ ਚਾਰ, ਦੋ ਹਜ਼ਾਰ ਉੱਨੀ ਦੇ ਵਿੱਚ ਜਿਨ੍ਹਾਂ ਸਾਥੀਆਂ ਦੀ ਬਦਲੀਆਂ ਹੋਈਆਂ ਨੇ, ਬਦਲੀ ਹੋਇਆਂ ਨੂੰ ਦੋ ਸਾਲ ਪੂਰੇ ਹੋ ਗਏ, ਪਰੰਤੂ ਉਹਨਾਂ ਦੇ ਪਹਿਲਾਂ ਬਦਲੀ ਦੇ ਹੁਕਮ ਲਾਗੂ ਨਹੀਂ ਕੀਤੇ ਗਏ ਸੀ। ਦੋ ਸਮ ਦੋ ਸਾਲ ਤੋਂ ਵੱਧ ਸਮਾਂ ਹੋਣ ਕਰਕੇ ਉਹਨਾਂ ਦੇ ਵੀ ਬਦਲੀ ਦੇ ਹੁਕਮ ਲਾਗੂ ਕੀਤੇ ਜਾਣ ਤੇ ਉਹਨਾਂ ਨੂੰ ਵੀ ਫਾਰਗ ਕੀਤਾ ਜਾਵੇ। ਜੇਕਰ ਸਾਡੀ ਮੰਗਾਂ ਨੂੰ ਜਾਇਜ਼ ਮੰਨ ਰਹੇ ਨੇ, ਸਹਿਮਤੀ ਪ੍ਰਗਟਾ ਰਹੇ ਨੇ, ਤਾਂ ਕਿਉਂ ਨਹੀਂ ਸਾਡਾ ਪੱਤਰ ਜਾਰੀ ਕਰਦੇ? ਪੈਨਲ ਮੀਟਿੰਗ ਕੋਈ ਸਾਡਾ ਮਸਲਾ ਐਡਾ ਵੱਡਾ ਨਹੀਂ ਹੈ ਜੋ ਪੈਨਲ ਦੇ ਵਿੱਚ ਸੁਲਝਾਇਆ ਜਾਵੇ। ਸਾਰਾ ਸਾਡਾ ਕੀ ਹੈ, ਜੇ ਮੰਗਾਂ ਜਾਇਜ਼ ਨੇ ਤੇ ਇੱਕ ਲੈਟਰ ਜਾਰੀ ਕਰ ਦਿੱਤਾ ਜਾਵੇ ਜਿਹਦੇ 'ਚ ਚਾਰੋਂ ਮੰਗਾਂ, ਜਾਂ ਸਿੱਧੇ ਤੌਰ ਤੇ ਲਿਖ ਦਿੱਤਾ ਜਾਵੇ ਵੀ ਜਿਹੜੇ ਸਾਥੀਆਂ ਦੀਆਂ ਡੈਪੂਟੇਸ਼ਨਾਂ ਲੱਗੀਆਂ ਨੇ ਜਾਂ ਜਿਨ੍ਹਾਂ ਸਾਥੀਆਂ ਦੀ ਬਦਲੀਆਂ ਹੋਈਆਂ ਨੇ ਦੋ ਹਜ਼ਾਰ ਉੱਨੀ ਦੌਰਾਨ, ਸਟੇ ਪੂਰਾ ਹੈ, ਸਾਰਿਆਂ ਨੂੰ ਤੁਰੰਤ ਹੀ ਤੁਰੰਤ ਸਮੇਂ ਤੋਂ ਫਾਰਗ ਕੀਤਾ ਜਾਂਦਾ ਹੈ। ਸਰ, ਸਾਡਾ ਅਲਟੀਮੇਟਮ ਇਹ ਹੈ, ਜਦੋਂ ਤੱਕ ਪੱਤਰ ਜਾਰੀ ਨਹੀਂ ਹੁੰਦਾ, ਅਣਮਿੱਥੇ ਸਮੇਂ ਲਈ ਧਰਨਾ ਜਾਰੀ ਰਹੇਗਾ। ਜਦੋਂ ਤੱਕ ਪੱਤਰ ਜਾਰੀ ਨਹੀਂ ਹੁੰਦਾ, ਇਹ ਧਰਨਾ ਜਾਰੀ ਰਹੇਗਾ।
ਜਿਹੜੇ ਤੁਹਾਡੀਆਂ ਡਿਊਟੀਆਂ ਤੁਸੀਂ ਕਰੋਗੇ ਜਾਂ ਕਿਵੇਂ?
ਨਹੀਂ ਜੀ, ਉਹ ਅਸੀਂ ਸਾਰੇ ਆਪਣੇ ਡੀਓ ਸਾਹਿਬ, ਬੀਓ ਸਾਹਿਬ, ਸੀਐਮ ਸਾਹਿਬ, ਈਐਮ ਸਾਹਿਬ, ਡੀਪੀਆਈ, ਐਜੂਕੇਸ਼ਨ ਸੈਕਟਰੀ ਸਭ ਨੂੰ ਅਸੀਂ ਮੰਗ ਪੱਤਰ ਮੈਮੋਰੈਂਡਮ ਦੇ ਵਿੱਚ ਪਹਿਲੇ ਸਪਸ਼ਟ ਕਰ ਚੁੱਕੇ ਹਾਂ। ਦੋ ਤਰੀਕ ਤੋਂ ਬਾਅਦ ਅਸੀਂ ਅਣਮਿੱਥੇ ਸਮੇਂ ਲਈ ਸਮੂਹਿਕ ਛੁੱਟੀ ਤੇ ਹਾਂ। ਜਦੋਂ ਤੱਕ ਸਾਡਾ ਧਰਨਾ ਜਾਰੀ ਰਹੂਗਾ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਮੇਰਾ ਨਾਮ ਮਨਜੀਤ ਹੈ। ਸਾਡੀ ਪਹਿਲੇ ਮੀਟਿੰਗ ਹੋਈ, ਸਾਨੂੰ ਪੰਜ ਮੈਂਬਰੀ ਕਮੇਟੀ ਨੂੰ ਬੁਲਾਇਆ ਗਿਆ, ਉਹਦੇ ਵਿੱਚ ਮੈਂ ਵੀ ਸ਼ਾਮਲ ਸੀਗੀ। ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀਆਂ ਆਹ ਸ਼ਰਤਾਂ ਹੈ। ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਕੁਝ ਟਾਈਮ ਦਿਓ। ਅਸੀਂ ਕਿਹਾ ਤੁਹਾਨੂੰ ਅਸੀਂ ਇੱਕ ਮਹੀਨੇ ਦਾ ਟਾਈਮ ਦਿੰਦੇ ਹਾਂ, ਬਟ ਸਾਨੂੰ ਰਿਟਰਨ 'ਚ ਦਿਓ। ਜਦੋਂ ਅਸੀਂ ਰਿਟਰਨ ਦੀ ਗੱਲ ਕਰਦੇ ਸੀ, ਹੱਥ ਖੜ੍ਹੇ ਕਰ ਜਾਂਦੇ ਸੀਗੇ। ਉਹਨਾਂ ਸਾਨੂੰ ਕਿਹਾ ਕਿ ਰਿਟਰਨ ਵਿੱਚ ਅਸੀਂ ਕੁਝ ਵੀ ਨਹੀਂ ਦੇਣਾ ਹੈਗਾ। ਉਸ ਤੋਂ ਬਾਅਦ ਘੰਟੇ ਬਾਅਦ ਫਿਰ ਮੀਟਿੰਗ ਬੁਲਾਈ ਅਤੇ ਸਾਨੂੰ ਇੱਕ ਮਿੱਠੀ ਗੋਲੀ ਦੀ ਤਰ੍ਹਾਂ ਡੀ ਓ ਸਾਹਿਬ ਨੂੰ ਇੱਥੇ ਭੇਜਿਆ ਗਿਆ।
Barnala ਤੋਂ ਮਨੋਜ ਸ਼ਰਮਾ ਦੀ ਰਿਪੋਰਟ।